टाइम लिमिट भी थर्टी डेज्टी डेज आउट स्टेशन सिक्सटी डेज करो नाइन्टी डेज करो बटी का टाइम लिमिट सामू थे बहुत ज्यादा उम्मीदा ने ਔਰ ਸਭ ਨੂੰ ਉਮੀਦ ਹੈ ਕਿ ਇਹ ਸਾਡੀਆਂ ਮੀਟਾਂ ਦੇ ਤੁਸੀਂ ਪੂਰਾ ਉਤਰੋਗੇ ਕਿਉਂਕਿ ਤੁਹਾਡਾ ਜੋ ਤੁਸੀਂ ਇਹ ਛੋਟੇ ਜਿਹੇ ਨੋਟਿਸ ਦੇ ਉੱਤੇ ਸਾਰੇ ਧਰ ਨਾਲ ਪਿਆਰ ਕਰਦੇ ਨੇ ਉਹ ਸਾਰੇ ਹੀ ਲਾਲ ਨਾ ਲਾਲਰ ਵਾਲੇ ਬੰਦੇ ਨੇ ਵਪਾਰੀ ਬੰਦੇ ਚਾਹਦੇ ਨੇ ਕਿ ਤੁਹਾਡਾ ਤੁਹਾਡੇ ਨਾਲ ਜਿਹੜਾ ਤਾਲਮਿਲ ਪੜਿਆ ਸਖਤੀ ਨਾਲ ਕਾਰਵਾਈ ਕਰਾਂਗੇ ਜੀ ਤੁਹਾਨੂੰ ਪਲੀਜ਼ ਦੀ ਜਿਹੜੀ ਉਹ ਪ੍ਰਪੋਜ਼ਲ ਗਈ ਹੋਈ ਹੈ ਪਰ ਥੋੜਾ ਉਹ ਸਿਰੋਹ ਚੱਲ ਰਹੀ ਹੈ ਉੱਤੇ ਵੀ ਗੌਰ ਕਰਦੇ ਮੈਂ ਹੁਣ ਬੇਸਿਕਲੀ ਕੀ ਹੈ ਕਿ 750 ਬੰਦਾ ਸਰਨਾ ਰਿਟਾਇਰ ਹੋ ਗਿਆ ਹੈ ਮੈਂ ਤੇ 3 ਮਹੀਨੇ ਇੱਥੇ ਨਹੀਂ ਸੀਗਾ ਉਸ ਤੇ 3 ਮਹੀਨੇ 750 ਬੰਦਾ ਰਿਟਾਇਰ ਹੋ ਗਿਆ ਕਿਉਂਕਿ ਸਾਰੇ ਲੋਕ ਬਾਅਦ ਚ ਹੈਗੇ ਕੋਈ ਹੋਰ ਬੱਚਿਆ ਕੋਲ ਜਾਣਾ ਚਾਹੁੰਦਾ ਪੁਲਿਸ ਦੀ ਜੌਬ ਔਖੀ ਹੈ ਸੋ ਉਸ ਕਰਕੇ ਸਹਮੇ ਸੀ ਵੀ ਟ੍ਰੈਵਲ ਪੀਸੀਆਰ ਨੂੰ ਪਹਿਲਾਂ ਕਵਰ ਕਰ ਲਈਏ ਕਿਉਂਕਿ ਸਾਡੀ ਬੇਸਿਕ ਚੀਜ਼ ਜਿਹੜੀ ਚੱਲਦੀ ਰਹੇ ਫਿਰ ਟੂਰਿਜ਼ਮ ਵਾਲ ਵੀ ਆਪਾਂ ਧੂਰ ਲੈ ਕੇ ਆਵਾਂਗੇ ਜੀ ਜਿਹੜੀ ਗੁਜਰਾਤ ਵਾਲੀ ਗੱਲ ਸਿੱਖ ਸਾਹਿਬ ਨੇ ਕਹੀ ਹੈ ਉਹ ਪਟੇ ਉਨ੍ਹਾਂ ਦੇ ਦਿਸ਼ਾ ਨਿਰਦੇਸ਼ ਨੇ ਕਿ ਸੰਪਰਕ ਪ੍ਰੋਗਰਾਮ ਜਿਹੜਾ ਪੰਜਾਬ ਚ ਪਬਲਿਕ ਨਾਲ ਤਾਲ ਮਿਲ ਪੁਲਿਸ ਦਾ ਉਹਨੂੰ ਵਧਾਇਆ ਜਾਵੇ ਉਹਦੇ ਤਹਿਤ ਅਜ ਅੰਮ੍ਰਿਤਸਰ ਦੇ ਵਿੱਚ ਸਾਰੇ ਵਪਾਰ ਮੰਡਲ ਤੇ ਸਾਰੀਆਂ ਮੇਨ ਅਸੋਸੀਏਸ਼ਨਸ ਨਾਲ ਮੀਟਿੰਗ ਕੀਤੀ ਗਈ ਹੈ ਔਰ ਉਹਦੇ ਤੇ ਜਿਹੜੀ ਚਰਚਾ ਦੇ ਵਿਸ਼ਾ ਸੀਗੇ ਉਹ ਸੀਗਾ ਕਿ ਮੇਨਲੀ ਟ੍ਰੈਫਿਕ ਪਾਰਕਿੰਗ ਤੇ ਓਵਰ ਆਲ ਜਿਹੜਾ ਸਕਿਉਰਿਟੀ ਸਿਨੈਰੀਓ ਵਿੱਚ ਕਾਫੀ ਪੁਲਿਸ ਦੇ ਲੇਟੈਸਟ ਵਿਜ਼ਿਬਿਲਟੀ ਹੈ ਵਧੀ ਹੈ ਉਦੇ ਬਾਰੇ ਵੀ ਸਾਰਿਆਂ ਨੇ ਐਪਰੀਸ਼ੀਏਟ ਕੀਤਾ ਔਰ ਕੁਝ ਸੁਝਾਅ ਸੀਗੇ ਨਵੀਆਂ ਪਾਰਕਿੰਗਸ ਦੇ ਵਨ ਵੇਟ ਟ੍ਰੈਫਿਕ ਦੇ ਉਹਨਾਂ ਤੇ ਪੜੀ ਲੰਬੀ ਚੌੜੀ ਚਰਚਾ ਹੋਈ ਹੈ ਔਰ ਅਸੀਂ ਇਹ ਡਿਸੀਜਨ ਲਿਆ ਕਿ ਦੋ ਫੋਰਮ ਜਿਹੜੇ ਨੇ ਇੱਕ ਸਿਵਲ ਲਾਈਨ ਏਰੀਆ ਦਾ ਇੱਕ ਵੌਲਟ ਸਿਟੀ ਦਾ ਉਹ ਜਿਹੜਾ ਟਰੇਡਰਸ ਦੇ ਨਾਲ ਉਹਦੇ ਅਲੱਗ ਦੋ ਫੋਰਮ ਬਣਾਏ ਜਾਣਗੇ ਜੋ ਕਿ ਡਿਮਾਂਡ ਸੀ ਔਰ ਇਸ ਤੋਂ ਇਲਾਵਾ ਰੈਗੂਲਰਲੀ ਇਹ ਮੀਟਿੰਗ ਜਿਹੜੀਆਂ ਚੱਲਣਗੀਆਂ ਇੱਕ ਮਹੀਨਾ ਸੰਪਰਕ ਪ੍ਰੋਗਰਾਮ ਦਾ ਹੈਗਾ ਜਿੱਤੇ ਇੱਕ ਕਸਟ ਡਾਇਰ ਆਫਸਰ ਐਟ ਲੀਸਟ ਇੱਕ ਮਹੀਨੇ ਚ ਦੋ ਮੀਟਿੰਗਾਂ ਜ਼ਰੂਰ ਇੱਕ ਹਫਤੇ ਚ ਦੋ ਮੀਟਿੰਗਾਂ ਜ਼ਰੂਰ ਕਰੇਗਾ ਔਰ ਨੀਚੇ ਲੈਵਲ ਤੇ ਮੁਹੱਲਾ ਕਮੇਟੀ ਵਾਰਡ ਕਮੇਟੀਆਂ ਵੀ ਬਣਾਈਆਂ ਗਈਆਂ ਐ ਜਿੱਚ ਐਸ ਐਚਓ ਸਹਿਬਾਨ ਤੇ ਜਿਹੜੇ ਡੀ ਐਸ ਪੀਜ਼ ਨੇ ਉਹ ਸਾਰਿਆਂ ਨੂੰ ਅਸੀਂ ਏਰੀਆ ਵੰਡ ਕੇ ਔਰ ਆਪਣੇ ਥਾਣੇ ਦੇ ਏਰੀਆ ਦੇ ਵਿੱਚ ਵੀ ਲੋਕਾਂ ਦੇ ਨਾਲ ਸੰਪਰਕ ਕਰਨਗੇ ਸੋ ਦਾ ਡਰੱਗਸ ਤੇ ਸਟਰੀਟ ਕ੍ਰਾਈਮ ਨੂੰ ਅਸੀਂ ਹੋਰ ਵੀ ਮਜ਼ਬੂਤੀ ਨਾਲ ਪਬਲਿਕ ਦੀ ਕੋਆਪਰੇਸ਼ਨ ਨਾਲ ਇਹਨੂੰ ਠੱਲ ਪਾ ਸਕੀ ਸਰ ਮੀਟਿੰਗਸ ਚੱਲਦੀਆਂ ਸਾਡੇ ਨਾਲ ਵੀ ਸਭ ਮੀਟਿੰਗ ਕੀਤੀ ਸੀ ਇਹ ਪਾਲਪਰਨ ਬਟ ਨਥਿੰਗ ਹੈਸ ਬੀਨ ਇੰਪਲੀਮੈਂਟਡ ਸੋ ਬਣਾ ਕਾਹਦੇ ਬਾਰੇ ਜੀ ਟ੍ਰੈਫਿਕ ਨੂੰ ਲੈ ਕੇ ਹੈ ਨਾ ਟ੍ਰੈਫਿਕ ਨੂੰ ਲੈ ਕੇ ਉਹ ਸਾਡੇ ਕੋਲ ਕਾਫੀ ਇਨਪੁਟਸ ਜਿਹੜੀਆਂ ਲਈਆਂ ਸੀ ਉਹਨਾਂ ਨੇ ਕੋਈ ਨਹੀਂ ਮੇਰੇ ਖਿਆਲ ਹੁਣ ਤਾਂ ਕਾਫੀ ਅਸੀਂ ਫੋਰਸ ਵੀ ਦਿੱਤੀ ਹੈ ਜੀ ਉਹਦੇ ਚ ਤੁਹਾਨੂੰ ਹੁਣ ਦਿਖੇਗਾ ਇਹ ਉਹਦਾ ਚੇਂਜਸ ਵੀ ਕਾਫੀ ਕੀਤੇ ਆ ਕਿ ਰੋਸਟਰ ਕਿਦਾਂ ਬਣੇਗਾ ਸਾਰਾ ਉਹ ਆਈ ਥਿੰਕ ਤੁਸੀਂ ਆਉਣ ਵਾਲੇ ਦਿਨਾਂ ਚ ਤੁਸੀਂ ਉਹ ਦੇਖੋਗੇ ਫਰਕ ਜੀ ਪਹਿਲਾਂ ਅਵੇਰਨੈਸ ਕੈਂਪੇਨ ਹੋਈ ਜੀ ਜਾਂ ਕਿ ਇਸ ਵਾਰ ਅਵੇਰਨੈਸ ਵੀ ਕਰਨੀ ਹੈ ਜੀ ਟ੍ਰੈਫਿਕ ਰੈਗੂਲੇਸ਼ਨ ਨੂੰ ਮੇਨ ਪ੍ਰਾਇੋਰਟੀ ਦੇ ਰਹੇ ਆ ਆਪਾਂ ਮੋਰ ਥੈਨ ਵਾਇਲੇਸ਼ਨ so that ਲੋਕ ਆਪਣੇ ਡੈਸਟੀਨੇਸ਼ਨ ਤੇ ਪਹੁੰਚ ਸਕਣ ਔਰ ਕਈ ਦਿੱਕਤਾਂ ਹੈਗੀਆਂ ਇਨਕ੍ਰੋਚਮੈਂਟ ਹੈ ਉਹ ਕਾਰਪੋਰੇਸ਼ਨ ਨਾਲ ਸਾਡਾ ਡਿਸਕਸ਼ਨ ਹੋਇਆ ਹੈ ਸੀਸੀਟੀਵੀ ਕੈਮਰੇ ਲਵਾ ਰਹੇ ਆ ਔਰ ਸਟਰੀਟ ਲਾਈਟਸ ਦਾ ਵੀ ਸਾਰੀ ਲਿਸਟ ਉਹਨਾਂ ਨੂੰ ਦਿੱਤੀ ਜਿਹੜੀਆਂ ਖਰਾਬ ਨੇ ਤੇ ਨਵੀਆਂ ਲਵਾਉਣੇ ਚਾਹੁੰਦੇ ਆ ਕਿਉਂਕਿ ਨੇਰੇ ਦਾ ਵੀ ਕ੍ਰਾਈਮ ਨਾਲ ਤੇ ਟ੍ਰੈਫਿਕ ਨਾਲ ਸਿੱਧਾ ਇੱਕ ਤਾਲਮੇਲ ਮਤਲਬ ਉਹਦਾ ਇਫੈਕਟ ਹੁੰਦਾ ਜੀ ਥੈਂਕ ਯੂ ਜੀ